ਥੋੜ੍ਹਾ ਜਿਹਾ ਨਮੂਨਾ ਦਿਖਾਉਂਦੇ ਆਂ। ਆਪ ਜੀ ਆਏ ਹੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਇੰਨਾ ਚੇਤੇ ਰੱਖਿਓ, ਕਲਗੀਆਂ ਵਾਲਾ ਹਾਜ਼ਰ ਨਾਜ਼ਰ ਪਾਤਸ਼ਾਹ।
ਸੱਚ ਹੈ।
ਉਹ ਨਾਲ ਆ ਆਪਣੇ। ਹਾਂ। ਤੇਰਾ ਸਤਿਗੁਰ ਤੈਥੋਂ ਪਰ ਤਾਈਓਂ ਦਿੰਦਾ ਕਿਉਂਕਿ ਤੇਰੇ ਕੋਲ
ਵੱਖ ਨਹੀਂ। ਕੱਖ ਨਹੀਂ। ਵੇਖਣ ਵਾਲੀ ਅੱਖ ਨਹੀਂ।
ਤੇਰਾ ਕਸੂਰ ਹੋ ਸਕਦਾ, ਤੇਰਾ ਗੁਰੂ ਪੂਰਾ ਸੰਪੂਰਨ ਆ। ਸੋ ਸੰਗਤ ਜੀ, ਬਾਜਾਂ ਵਾਲੇ ਪਾਤਸ਼ਾਹ, ਹੋਲਾ ਤੇ ਮਹੱਲਾ, ਉਹ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਘੋੜੀਆਂ ਤੇ ਸਿੰਘਾਂ
ਦੇ ਅਰਾਕਾ ਸਿੰਘ।
ਲੋਕਾਂ ਦੀਆਂ ਟੋਲੀਆਂ
ਤੇ ਖਾਲਸੇ ਦਾ ਟੋਲਾ ਏ।
ਖਾਲਸਾ ਜੀ, ਸਾਰਾ ਜੱਗ ਖੇਡਦਾ ਏ ਹੋਲਾ।
ਆਨੰਦਪੁਰੀ ਵਿੱਚ, ਹਾਂ। ਆਨੰਦਪੁਰੀ ਵਿੱਚ, ਹਾਂ। ਆਨੰਦਪੁਰੀ ਵਿੱਚ ਉੱਡਦਾ ਗੁਲਾਲ।
ਬਾਜਾਂ ਵਾਲਾ ਹੋਲਾ ਖੇਲਦਾ।
ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡੇ ਮਾਤਾ ਗੁਜਰੀ ਦਾ ਲਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਆਨੰਦਪੁਰੀ ਵਿੱਚ, ਆਨੰਦਪੁਰੀ ਵਿੱਚ, ਆਨੰਦਪੁਰੀ ਵਿੱਚ
ਉੱਡਦਾ ਗੁਲਾਲ। ਬਾਜਾਂ ਵਾਲਾ।